ਰਾਜ ਕਰ ਰੱਖਿਆ ਤੇ ਸਾਡੇ ਹਾਲ ਕਰ ਰੱਖੇ ਨੇ। ਅੱਜ ਪਤਾ ਲੱਗਿਆ ਭਗਵੰਤ ਮਾਨ ਨੂੰ ਉੱਪਰ ਤੱਕ ਆਵਾਜ਼ ਸੁਣਨੀ ਚਾਹੀਦੀ ਹੈ। ਪਿੱਟ ਸਿਆਪਾ ਮਰ ਗਿਆ, ਭਗਵੰਤ ਮਾਮਾ ਮਰ ਗਿਆ, ਭਗਵੰਤ ਮਾਮਾ ਮਰ ਗਿਆ, ਮੁੱਕਣ ਵਾਲਾ ਮੰਤਰੀ ਮਰ ਗਿਆ, ਭੱਜਣ ਵਾਲਾ ਮੁੱਖ ਮੰਤਰੀ ਮਰ ਗਿਆ, ਭਗਵੰਤ ਮਾਮਾ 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 ਮਰ ਗਿਆ।
ਤੇ ਮੈਂ ਐਜ਼ ਅ ਕਮਿਊਨਿਟੀ ਹੈਲਥ ਅਫਸਰ ਸੇਵਾਵਾਂ ਦੇ ਰਹੀ ਹਾਂ। ਸਾਡੀ ਜਿਹੜੀ ਇਹ ਲੜਾਈ ਹੈ, ਇਹ ਸਾਡੀ ਪਹਿਲਾਂ ਵਿਭਾਗ ਨਾਲ ਸੀਗੀ, ਹੁਣ ਸਾਡੀ ਇਹ ਸਰਕਾਰ ਨਾਲ ਲੜਾਈ ਹੈ, ਕਿਉਂਕਿ ਸਾਡੀ ਜਿਹੜੀ ਸੈਲਰੀ ਹੈ ਉਹ ਵੀਹ ਹਜ਼ਾਰ ਰੁਪਏ ਸਾਡੀ ਸੈਲਰੀ ਹੈ, ਤਾਂ ਉਹਦੇ ਵਿੱਚੋਂ ਜਿਹੜਾ ਪੰਦਰਾਂ ਹਜ਼ਾਰ ਨਾਲ ਕੀ ਹੈ ਇਨਸੈਂਟਿਵ ਮਿਲਦਾ ਹੈ। ਜਿਹੜਾ ਉਹ ਪੰਦਰਾਂ ਹਜ਼ਾਰ ਸਾਡੀ ਸੈਲਰੀ ਦਾ ਇੱਕ ਹਿੱਸਾ ਹੈ, ਇਨਸੈਂਟਿਵ ਹੈ। ਇਹ ਜਦੋਂ ਅਸੀਂ ਜੁਆਇਨ ਹੋਏ ਸੀਗੇ, ਉਦੋਂ ਆਫਲਾਈਨ ਬੇਸਿਸ ਤੇ ਮਿਲਦਾ ਸੀਗਾ ਤੇ ਹੁਣ ਇਹ ਡੇ ਬਾਈ ਡੇ, ਮਤਲਬ ਹਰ ਸਾਲ ਹੈ ਜਿਹੜਾ ਵਿਭਾਗ ਹੈ ਪਰਫਾਰਮਾ ਨਵਾਂ ਕਰ ਦਿੰਦਾ ਹੈ। ਨਵਾਂ ਕਰਨ ਦੇ ਨਾਲ ਨਾਲ ਇਹ ਆਫਲਾਈਨ ਹੈ ਜਿਹੜੀ ਟਾਰਗੇਟ ਅਸੀਂ ਕਰ ਰਹੇ ਸੀ ਪਹਿਲਾਂ ਅਚੀਵ, ਉਹ ਕੀ ਆ ਹੁਣ ਆਨਲਾਈਨ ਕਰ ਰਿਹਾ। ਤੁਸੀਂ ਦੱਸੋ, ਇੱਕ ਮੁਲਾਜ਼ਮ ਹੈ, ਇੱਕ ਮੁਲਾਜ਼ਮ ਕਿਵੇਂ ਆਨਲਾਈਨ ਦਾ ਕੰਮ ਸਾਰਾ ਕਰ ਸਕਦਾ ਹੈ? ਨਾਲ ਅਸੀਂ ਓਪੀਡੀ ਕਰੀਏ, ਉਹ ਵੀ ਆਪਦੇ ਜਿਹੜਾ ਨੈਟਵਰਕ ਆਪਦੇ ਕੋਲੋਂ ਖਰਚ ਰਹੇ ਹਾਂ ਅਸੀਂ। ਗਲੂਕੋਜ਼ ਸਟ੍ਰਿਪਸ ਹੈ ਜਿਹੜੀਆਂ, ਉਹ ਅਸੀਂ ਆਪਦੀ ਜੇਬ ਖਰਚੇ ਤੋਂ ਖਰਚ ਕਰ ਰਹੇ ਹਾਂ। ਇਸ ਕਰਕੇ ਸਾਨੂੰ ਜਿਹੜੀ ਇਹ ਕੰਮ ਦੇ ਕਰਨ ਦੇ ਵਿੱਚ ਦਿੱਕਤਾਂ ਆ ਰਹੀਆਂ, ਸਿਰਫ ਕਿਉਂਕਿ ਉਹਨਾਂ ਵੱਲੋਂ ਸਹੂਲਤਾਂ ਨਹੀਂ ਦਿੱਤੀਆਂ ਗਈਆਂ। ਇਹ ਪੰਦਰਾਂ ਹਜ਼ਾਰ ਜਿਹੜਾ ਡਿਡਕਟ ਹੋਇਆ, ਇਹ ਸਰਕਾਰ ਦੀਆਂ ਨਿਕੰਮੀਆਂ ਜਿਹੜੀਆਂ ਹੈਗੀਆਂ ਨੇ, ਨ- ਨਾ ਕਾਮਯਾਬੀਆਂ ਹੈਗੀਆਂ ਨੇ, ਉਹਨਾਂ ਕਰਕੇ ਡਿਡਕਟ ਹੋ ਰਿਹਾ ਹੈ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਗਿਆ?
ਅੱਜ ਵੀ ਪੁਤਲਾ ਫੂਕਿਆ ਗਿਆ ਕਿ ਇਹ ਨਾ ਸਾਡੀਆਂ ਮੀਟਿੰਗ ਜਿਹੜੀ ਹੈ ਭਗਵੰਤ ਮਾਨ ਵੱਲੋਂ ਸਾਡੇ ਨਾਲ ਨਾ ਕੀਤੀ ਗਈ, ਮਾਨ ਸਰਕਾਰ ਵੱਲੋਂ ਨਾ ਕੀਤੀ ਗਈ। ਮੈਂ ਬੇਨਤੀ ਕਰਦੀ ਹਾਂ ਕਿ ਮਾਨ ਸਰਕਾਰ ਸਾਨੂੰ ਮੀਟਿੰਗ ਦੇਊਗੀ, ਪਰ ਜੇ ਨਾ ਦਿੱਤੀ ਗਈ ਤਾਂ ਸਾਡਾ ਲਗਾਤਾਰ ਸੰਘਰਸ਼ ਜਿਹੜਾ ਉਹ ਚੱਲੂਗਾ।
ਬਠਿੰਡਾ ਜ਼ਿਲ੍ਹਾ ਦੇ ਵਿੱਚ ਪਿੰਡ ਤਿਉਣਾ ਗੋਨਿਆਣਾ ਬਲਾਕ ਵਿੱਚ ਕੰਮ ਕਰਦੀ ਹਾਂ।
ਕੀ ਮਾਮਲਾ ਹੈ, ਪੁਤਲਾ ਫੂਕਿਆ ਗਿਆ?
ਅਸੀਂ ਸਰ ਸਾਰੇ ਕਮਿਊਨਿਟੀ ਹੈਲਥ ਆਫੀਸਰ ਆ। ਸਾਡਾ ਕੈਡਰ ਪਿਛਲੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਕੰਮ ਕਰ ਰਿਹਾਗਾ। ਸਾਨੂੰ ਅਹ ਸਾਨੂੰ ਸਰ ਇੱਕ ਤਾਂ ਸਾਨੂੰ ਬਾਕੀ ਸਟੇਟ ਦੇ ਨਾਲੋਂ ਜਿਹੜੀ ਸੈਲਰੀ ਆ, ਉਹ ਪੰਜ ਹਜ਼ਾਰ ਰਿਡਕਟ ਕਰਕੇ ਦੇ ਰਹੀ ਆ ਪੰਜਾਬ ਸਰਕਾਰ ਦੋ ਹਜ਼ਾਰ ਉੱਨੀ ਤੋਂ ਲੈ ਕੇ। ਇੱਕ ਤਾਂ ਸਾਡੀ ਪੰਜ ਹਜ਼ਾਰ ਸੈਲਰੀ ਘੱਟ ਆ ਬਾਕੀ ਸਟੇਟਾਂ ਨਾਲੋਂ, ਗਵਾਂਢੀ ਸੂਬੇ ਪੰਜ ਹਜ਼ਾਰ ਸੈਲਰੀ ਪਲੱਸ ਦੇ ਰਹੇ ਆ। ਇੱਕ ਸਰ ਸਾਡੀ ਜਿਹੜੀ ਸੈਲਰੀ ਦਾ ਕੁਝ ਹਿੱਸਾ ਸਾਨੂੰ ਇਨਸੈਂਟਿਵ ਦੇ ਰੂਪ ਦੇ ਵਿੱਚ ਮਿਲਦਾ ਹੈ, ਜੋ ਕਿ ਪੰਦਰਾਂ ਹਜ਼ਾਰ ਹੁੰਦਾ ਹੈ। ਹਰੇਕ ਮਹੀਨੇ ਅਸੀਂ ਕੁਝ ਟਾਰਗੇਟ ਪੂਰੇ ਕਰਨੇ ਹੁੰਦੇ ਆ। ਉਹ ਹੁਣ ਸਾਡਾ ਸਰਕਾਰ ਨਾਲ ਇਹ ਗਿਲਾ ਹੈ ਵੀ ਸਰਕਾਰ ਤੇ ਡਿਪਾਰਟਮੈਂਟ ਸਾਨੂੰ ਦੋਨੋਂ ਹੀ ਹਰਾਸਮੈਂਟ ਕਰ ਰਹੇ ਆ। ਆਏ ਸਾਲ ਸਾਡਾ ਜਿਹੜਾ ਇਨਸੈਂਟਿਵ ਪਰਫਾਰਮਾ ਉਹ ਚੇਂਜ ਕੀਤਾ ਜਾਂਦਾ ਹੈ। ਉਹਦੇ ਵਿੱਚ ਬਿਨਾਂ ਸਾਨੂੰ ਕੋਈ ਰਿਸੋਰਸਿਸ ਦਿੱਤੇ ਚੇਂਜ ਕਰ ਦਿੱਤਾ ਜਾਂਦਾ ਹੈ। ਅਸੀਂ ਗਰਾਊਂਡ ਲੈਵਲ ਤੇ ਕੰਮ ਕਰਦੇ ਆ, ਨਾ ਹੀ ਸਾਡੇ ਕੋਲ ਕੋਈ ਉੱਥੇ ਇੰਟਰਨੈਟ ਦੀ ਸੁਵਿਧਾ ਹੈਗੀ ਆ, ਨਾ ਹੀ ਸਾਡੇ ਕੋਲ ਮੈਨ ਪਾਵਰ ਜ਼ਿਆਦਾ ਹੈਗੀ ਆ। ਕੱਲੇ ਇੱਕ ਸੀ ਐਚ ਓ ਤੇ ਹੀ ਸਾਰੇ ਕੰਮਾਂ ਦਾ ਬੋਝ ਪਾਇਆ ਜਾਂਦਾ ਹੈ।
ਹੁਣ ਮੇਨ ਮਕਸਦ ਸਰਕਾਰ ਦਾ ਇਹ ਹੈ ਵੀ ਇਹਨਾਂ ਦਾ ਇਨਸੈਂਟਿਵ ਰਿਡਕਟ ਕਰਕੇ ਹੌਲੀ ਹੌਲੀ ਸੈਲਰੀ ਦੇ ਵਿੱਚੋਂ ਕੱਟ ਲਿਆ ਜਾਵੇ। ਅਸੀਂ ਕੰਮ ਕਰਨ ਨੂੰ ਤਿਆਰ ਆ, ਬਟ ਸਾਨੂੰ ਸਾਡੇ ਬਣਦੇ ਹੱਕ ਦਿੱਤੇ ਜਾਣ, ਸਾਨੂੰ ਰਿਸੋਰਸਿਸ ਦਿੱਤੇ ਜਾਣ, ਅਸੀਂ ਕੰਮ ਕਰਾਂਗੇ, ਸੌ ਪਰਸੈਂਟ ਕਰਾਂਗੇ।
ਅੱਜ ਤੁਹਾਡੇ ਵੱਲੋਂ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਗਿਆ?
ਅਸੀਂ ਅੱਜ ਸਰ ਸੀਐਸ ਆਫਿਸ ਇਕੱਠੇ ਹੋਏ ਸੀ, ਸਾਰਾ ਸਾਰੇ ਬਠਿੰਡੇ ਜ਼ਿਲ੍ਹੇ ਦੇ ਸੀ ਐਚ ਓ। ਸੀਐਸ ਆਫਿਸ ਦੇ ਵਿੱਚ ਅਸੀਂ ਸਿਵਲ ਸਰਜਨ ਸਰ ਨੂੰ ਮਿਲਾਂਗੇ, ਆਪਣੀਆਂ ਮੰਗਾਂ ਬਾਰੇ ਜਾਣੂ ਕਰਵਾਵਾਂਗੇ ਤਾਂ ਕਿ ਸਾਡੀਆਂ ਸਟੇਟ ਤੇ ਸਾਡੀ ਜਿਹੜੀ ਇੱਕ ਤਰ੍ਹਾਂ ਦੀ ਸਿਫਾਰਿਸ਼ ਕਰਕੇ ਸਾਡੀਆਂ ਡਿਮਾਂਡ ਨੂੰ ਹਾਈਲਾਈਟ ਕੀਤਾ ਜਾਵੇ ਸਟੇਟ ਤੇ।
ਅੱਜ ਕੋਈ ਪੁਤਲਾ ਫੂਕਿਆ ਗਿਆ?
ਹਾਂਜੀ ਸਰ, ਹਾਂਜੀ, ਅੱਜ ਅਸੀਂ ਸੀਐਮ ਸਾਹਿਬ ਦਾ ਪੁਤਲਾ ਵੀ ਫੂਕਿਆ। ਸਰਕਾਰ ਨਾਲ ਸਾਨੂੰ ਬਹੁਤ ਜ਼ਿਆਦਾ ਗਿਲਾ ਸ਼ਿਕਵਾ ਹੈਗਾ, ਕਿਉਂਕਿ ਜਦੋਂ ਆਮ ਆਦਮੀ ਦੀ ਸਰਕਾਰ ਆਈ ਸੀ, ਇਹਨਾਂ ਨੇ ਬਹੁਤ ਜ਼ਿਆਦਾ ਸਾਡੇ ਨਾਲ, ਸਾਡੇ ਸਾਰੇ ਕੱਚੇ ਮੁਲਾਜ਼ਮਾਂ ਨਾਲ ਬਹੁਤ ਜ਼ਿਆਦਾ ਹਵਾ ਚ ਉੱਡਣ ਵਾਲੇ, ਮੈਂ ਕਹੂੰਗੀ ਵੀ, ਵਾਅਦੇ ਕੀਤੇ ਸੀ। ਇਹ ਆਪਦੇ ਵਾਅਦਿਆਂ ਤੋਂ ਬਿਲਕੁਲ ਭੱਜ ਭੱਜ ਚੁੱਕੀ ਹੈ ਸਰਕਾਰ। ਇਹ ਬਿਲਕੁਲ ਨਿਕੰਮੀ ਸਰਕਾਰ ਹੈ ਸਰ। ਇਹਨੇ ਇੱਕ ਵੀ ਆਪਦਾ ਵਾਅਦਾ ਨਹੀਂ ਪੂਰਾ ਕੀਤਾ। ਇਹ ਕਹਿੰਦੇ ਸੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਾਂਗੇ। ਪੱਕਾ ਕਰਨਾ ਤਾਂ ਦੂਰ, ਸਾਨੂੰ ਕੱਚੇ ਮੁਲਾਜ਼ਮਾਂ ਨੂੰ ਜਿਹੜੀਆਂ ਨਿਗੂਣੀਆਂ ਤਨਖਾਹਾਂ ਮਿਲਦੀਆਂ, ਉਹ ਵੀ ਇਹ ਕੱਟਣ ਨੂੰ ਤਿਆਰ ਹੋਏ ਬੈਠੇ ਆ। ਇਹ ਸਾਨੂੰ ਇਹਨਾਂ ਨਾਲ ਬਹੁਤ ਜ਼ਿਆਦਾ ਗਿਲਾ ਸ਼ਿਕਵਾ। ਅਸੀਂ ਬਹੁਤ ਹੋਪਫੁਲੀ ਇਸ ਸਰਕਾਰ ਨੂੰ ਲੈ ਕੇ ਆਏ ਸੀ ਵੀ ਇਹ ਆਮ ਆਦਮੀ ਦੀ ਸਰਕਾਰ ਹੈ, ਗਰਾਊਂਡ ਲੈਵਲ ਤੇ ਸਾਡੀਆਂ ਡਿਮਾਂਡ ਜ਼ਰੂਰ ਸੁਣੂਗੀ ਇਹ।